ਜਿੱਥੇ ਸਮਾਜ ਦੇ ਵਿੱਚ ਪੰਜਾਬ ਸਰਕਾਰ ਹੈ ਜਿਹੜੀਆਂ ਲੜਕੀਆਂ ਵਾਸਤੇ ਸਕੀਮ ਚਲਾ ਰਹੀ ਹੈ, ਉੱਥੇ ਹੀ ਇੱਕ ਰਾਜਸਥਾਨ ਸਰਕਾਰ ਵੱਲੋਂ ਇੱਕ ਨਵੀਂ ਸਕੀਮ ਲੈ ਕੇ ਪੰਜਾਬ ਦੀਆਂ ਨਵਜੰਮੀਆਂ ਲੜਕੀਆਂ ਤੇ ਹੋਰ ਲੜਕੀਆਂ ਲਈ ਆਈ ਹੈ, ਜਿਸ ਦੇ ਲਈ ਤੁਸੀਂ ਚੈੱਕ ਦੇ ਰਹੇ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਚੈੱਕ ਹੈ ਜਿਹੜਾ ਉਹ ਇੱਕ ਐਨਜੀਓ ਵੱਲੋਂ ਦਿੱਤਾ ਜਾ ਰਿਹਾ ਹੈ। ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਜਿਹੜਾ ਚੈੱਕ ਦਿੱਤਾ ਜਾ ਰਿਹਾ ਹੈ, ਕੀ ਸਕੀਮ ਹੈ, ਕਿਹਦੇ ਕਿਹਦੇ ਇਹ ਚੈੱਕ ਦੇ ਰਹੇ। ਸਾਡੇ ਨਾਲ ਜਿਹੜੇ ਐਨਜੀਓ ਦੇ ਮੁੱਖ ਪ੍ਰਬੰਧਕ ਨੇ ਜਾਂ ਮੁੱਖ ਸਮਝ ਲਓ ਮੁਲਾਜ਼ਮ ਨੇ, ਇਹਨਾਂ ਦੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਜੀਤ ਕੌਰ ਹੈ। ਮੈਂ ਸੰਸਥਾ ਪੇ ਟੂ ਪੇ ਦੇ ਵਿੱਚ ਪਿਛਲੇ ਲਗਭਗ ਇੱਕ ਸਾਲ ਤੋਂ ਕੰਮ ਕਰ ਰਹੀ ਹਾਂ। ਮੈਂ ਇਸ ਸੰਸਥਾ ਦੀ ਏਰੀਆ ਮੈਨੇਜਰ, ਬਤੌਰ ਏਰੀਆ ਮੈਨੇਜਰ ਵਰਕ ਕਰਦੀ ਹਾਂ। ਮੈਂ ਇਹ ਦੱਸਾਂਗੀ ਕਿ ਇਹਨਾਂ ਨੇ ਅੱਜ ਤੋਂ ਨੱਬੇ ਡੇਜ਼ ਪਹਿਲਾਂ ਇੱਕ ਫਾਰਮ ਅਪਲਾਈ ਕੀਤਾ ਸੀ ਸਾਢੇ ਪੰਜ ਸੌ ਰੁਪਏ ਦਾ। ਉਹਨਾਂ ਦੀ ਮੈਰਿਜ ਦੇ ਉੱਪਰ ਪੇ ਟੂ ਪੇ ਸੰਸਥਾ ਬੰਨਿਓ ਗਿਆਰਾਂ ਸੌ ਰੁਪਏ ਦਾ ਚੈੱਕ ਜਨਰੇਟ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਕੁਝ ਹੋਰ ਉਪਹਾਰ ਵੀ ਜੋ ਦਿੱਤੇ ਜਾਂਦੇ ਹਨ।
ਮੈਡਮ, ਜੇ ਆਪਾਂ ਗੱਲਬਾਤ ਕਰੀਏ ਵੀ ਜੇ ਇਹ ਜਿਹੜੀ ਸੰਸਥਾ ਤੁਸੀਂ ਚੈੱਕ ਦਿੱਤਾ ਹੈ, ਇਹ ਮਤਲਬ ਅਹ, ਪੰਜਾਬ ਸਰਕਾਰ ਵਾਲੀ ਉਹ ਰਿਕੋਗਨਾਈਜ਼ ਹੈ?
ਬਿਲਕੁਲ ਸਰ, ਹਾਂਜੀ। ਇਹ ਜੋ ਭਾਰਤ ਸਰਕਾਰ ਦਾ ਪੋਰਟਲ ਚੱਲ ਰਿਹਾ ਹੈ ਐਨਜੀਓ ਦਰਪਣ, ਉਹਦੇ ਉੱਪਰ ਰਜਿਸਟਰਡ ਹੈ। ਇਹ ਸੰਸਥਾ ਦੋ ਹਜ਼ਾਰ ਅਠਾਰਾਂ ਵੇਲੇ ਤੋਂ ਵਰਕ ਕਰਦੀ ਆ ਰਹੀ ਹੈ। ਜੇਕਰ ਹੁਣ ਤੱਕ ਮੈਂ ਗੱਲਬਾਤ ਕਰਾਂ ਤਾਂ ਇਹ ਸੰਸਥਾ ਭਾਰਤ ਸਰਕਾਰ ਦੇ ਚੌਵੀ ਸਟੇਟਾਂ ਦੇ ਵਿੱਚ ਕੰਟੀਨਿਊ ਵਰਕ ਕਰਦੀ ਆ ਰਹੀ ਹੈ।
ਅਹ ਮੈਡਮ, ਜੇ ਕਿਉਂ ਲੋਕ ਅਹ, ਮਤਲਬ ਭਰਨ, ਕਿਹੜੇ ਕਿਹੜੇ ਮਤਲਬ ਲਾਭਪਾਤਰੀ ਹੈ ਜਾਂ ਕਿਹੜੇ ਕਿਹੜੇ ਇਹ ਮਤਲਬ ਲੋਕ ਆ ਜਿਹੜੇ ਤੁਹਾਡੇ ਕੋਲ ਰਜਿਸਟਰਡ ਕਰਾ ਕੇ ਤੇ ਕਿਹਨਾਂ ਨੂੰ ਲਾਭ ਮਿਲਦਾ ਜੀ?
ਹਾਂਜੀ, ਇਹਦੇ ਵਿੱਚ ਜਿੰਨਾ ਪਰਿਵਾਰਾਂ ਦੇ ਵਿੱਚ ਬੱਚੀਆਂ ਨੇ, ਉਹ ਲੋਕ ਲਾਈਫ ਦੇ ਵਿੱਚ ਇੱਕ ਵਾਰੀ ਸਾਢੇ ਪੰਜ ਸੌ ਰੁਪਏ ਦਾ ਡੋਨੇਸ਼ਨ ਦੇ ਕੇ ਸੰਸਥਾ ਦੇ ਮੈਂਬਰ ਬਣਦੇ ਹਨ। ਮੈਂਬਰ ਬਣਨ ਤੋਂ ਨੱਬੇ ਦਿਨਾਂ ਬਾਅਦ ਜੇਕਰ ਉਹਨਾਂ ਦੇ ਪਰਿਵਾਰ ਵਿੱਚ ਬੱਚੀ ਦਾ ਜਨਮ ਹੁੰਦਾ ਹੈ ਜਾਂ ਬੱਚੀ ਦੀ ਮੈਰਿਜ ਹੁੰਦੀ ਹੈ, ਤਾਂ ਉਹਨਾਂ ਬੱਚੀਆਂ ਨੂੰ ਇਸ ਦਾ ਲਾਭ ਮਿਲਦਾ ਹੈ। ਇਸ ਤੋਂ ਇਲਾਵਾ ਇਹ ਸੰਸਥਾ ਜੋ ਅਨਾਥ ਬੱਚੀਆਂ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬੱਚੇ ਦੇ ਮਾਤਾ-ਪਿਤਾ ਦੋਨਾਂ ਦੀ ਮ੍ਰਿਤੂ ਹੋ ਚੁੱਕੀ ਹੈ, ਉਹਨਾਂ ਦੇ ਫਾਰਮ ਬਿਲਕੁਲ ਫ੍ਰੀ ਆਫ ਕਾਸਟ ਭਰਦੇ ਹਨ।
ਅਹ ਮੈਡਮ, ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਪਹਿਲਾਂ ਕੰਪਨੀ ਆਈਆਂ ਪੰਜਾਬ ਦੇ ਵਿੱਚ, ਕਈ ਕੰਪਨੀਆਂ ਆਈਆਂ ਜਿਵੇਂ ਪਰਲ ਦੇ ਤੌਰ ਤੇ, ਇਸ ਤਰੀਕੇ ਨਾਲ ਕੋਈ ਫਰਾਡ ਫਰਾਡ ਵਾਲੀ ਗੱਲ ਤਾਂ ਨਹੀਂ, ਜਾਂ ਤੁਸੀਂ ਕਿੰਨਾ ਚਿਰ ਹੋ ਗਿਆ ਇਹਦੇ ਨਾਲ ਜੁੜੇ ਨੂੰ?
ਹਾਂਜੀ ਸਰ, ਜੇਕਰ ਆਪਾਂ ਗੱਲ ਕਰੀਏ ਤਾਂ ਇਹ ਕੋਈ ਵੀ ਕੰਪਨੀ ਨਹੀਂ ਹੈ, ਨਾ ਹੀ ਇਹ ਕੋਈ ਸਕੀਮ ਹੈ। ਇਹ ਤਾਂ ਭਾਰਤ ਸਰਕਾਰ ਦੀ ਮੁਹਿੰਮ ਜੋ ਬੇਟੀ ਬਚਾਓ ਬੇਟੀ ਪੜ੍ਹਾਓ, ਉਹਦੇ ਅਧੀਨ ਰਜਿਸਟਰਡ ਇੱਕ ਟਰਸਟ ਦੇ ਐਕਟ ਅਧੀਨ ਐਨਜੀਓ ਹੈ। ਇਹਦਾ ਕਿਸੇ ਵੀ ਕੰਪਨੀ ਜਾਂ ਕਿਸੇ ਵੀ ਪੋਲੀਟੀਕਲ ਜਾਂ ਕਿਸੇ ਵੀ ਹੋਰ ਫਰਾਡ ਸਿਸਟਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਲਗਭਗ ਮੈਂ ਪਿਛਲੇ ਇੱਕ ਸਾਲ ਦੇ ਅਰਸੇ ਤੋਂ ਇਹਦੇ ਵਿੱਚ ਕੰਮ ਕਰਦੀ ਆ ਰਹੀ ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਨਵਜੰਮੀਆਂ ਲੜਕੀਆਂ, ਦੇਖੋ ਲੋਹੜੀ ਦਾ ਤਿਉਹਾਰ ਵੀ ਆ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਅਹ ਲੜਕੀਆਂ ਨੂੰ, ਜਿਹੜੀਆਂ ਨਵਜੰਮੀਆਂ ਲੜਕੀਆਂ, ਵੀ ਕਿਸ ਤਰ੍ਹਾਂ ਇਹ ਲਾਭ ਉਠਾਉਣ ਜਾਂ ਕਿਸ ਤਰ੍ਹਾਂ ਇਹ ਜੇ ਮਤਲਬ ਅਹ ਤੁਹਾਡੀ ਸਕੀਮ ਦਾ ਲਾਭ ਲੈਣਾ ਚਾਹੁੰਦੀਆਂ, ਕਿਵੇਂ ਉਪਰਾਲਾ ਕਰਨ, ਤੁਹਾਡੇ ਤਾਈਂ ਪਹੁੰਚ ਕਰਨ?
ਹਾਂਜੀ, ਜੇਕਰ ਆਪਾਂ ਗੱਲ ਕਰੀਏ ਤਾਂ ਜੋ ਅੱਜ ਕੱਲ ਬੱਚੀਆਂ ਵਰਤ ਲੈ ਰਹੀਆਂ ਨੇ ਜਾਂ ਕੁਛ ਕੁ ਸੁਸਾਇਟੀ ਦੇ ਵਿੱਚ ਬੱਚੀਆਂ ਨੂੰ ਘਿਰਣੀ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ, ਤਾਂ ਉਸ ਚੀਜ਼ ਨੂੰ ਘੱਟ ਕਰਨ ਦੇ ਲਈ ਜਾਂ ਪਰਿਵਾਰ ਨੂੰ ਉਤਸ਼ਾਹਿਤ ਕਰਨ ਦੇ ਲਈ ਹੀ ਇਹ ਇੱਕ ਸਾਡੀ ਐਨਜੀਓ ਹੈ ਜੋ ਵਰਕ ਕਰਦੀ ਆ ਰਹੀ ਹੈ। ਇਹਦੇ ਵਿੱਚ ਪਹੁੰਚ ਕਰਨ ਦੇ ਲਈ ਮੈਂ ਏਰੀਆ ਮੈਨੇਜਰ ਸਿਮਰਜੀਤ ਕੌਰ, ਮੇਰੀ ਟੀਮ ਦੇ ਕਿਸੇ ਵੀ EMPLOYEES ਦੇ ਨਾਲ ਉਹ ਰਾਬਤਾ ਕਰ ਸਕਦੇ ਆ। ਇਹਦੀ ਜੋ ਸਿੰਗਲ ਟਾਈਮ ਰਜਿਸਟ੍ਰੇਸ਼ਨ ਫੀਸ ਹੈ, ਉਹ ਸਾਢੇ ਪੰਜ ਸੌ ਹੈ। ਸੋ ਕਿਸੇ ਵੀ ਅ, ਅ, ਨੇ ਜੋ ਇਹਦਾ ਰਜਿਸਟ੍ਰੇਸ਼ਨ ਕਰਵਾਉਣੀ ਹੋਵੇ ਤਾਂ ਉਹ ਮੇਰੀ ਜਾਂ ਮੇਰੀ ਟੀਮ ਦੇ ਨਾਲ ਰਾਬਤਾ ਕਰਨ। ਜੋ ਸਾਢੇ ਪੰਜ ਸੌ ਦਿੰਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਆਨਲਾਈਨ ਹੋਣ ਤੋਂ ਬਾਅਦ ਇੱਕ ਮੈਸੇਜ ਆਉਂਦਾ ਹੈ ਤੇ ਸੰਸਥਾ ਦੇ ਪੋਰਟਲ ਦੇ ਉੱਪਰ ਇਹਦੀ ਜਿਹੜੀ ਚੈਕਿੰਗ ਆ, ਉਹ ਵੀ ਕੀਤੀ ਜਾਂਦੀ ਆ। ਸੋ ਪਲੀਜ਼ ਕੋਈ ਵੀ ਕਿਸੇ ਵੀ ਹੋਰ ਸੰਸਥਾ ਦੇ ਥਰੂ ਇਹਨੂੰ ਗੁੰਮਰਾਹ ਨਾ ਕਰਨ ਤੇ ਪੇ ਟੂ ਪੇ ਦੇ ਨਾਮ ਤੋਂ ਜੇਕਰ ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਉਣੀ ਹੈ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦੇ ਹਨ।
ਤੁਸੀਂ ਗਰੀਬ ਲੋਕਾਂ ਨੂੰ, ਅਮੀਰ ਲੋਕਾਂ ਨੂੰ, ਜਿਨ੍ਹਾਂ ਦੀ ਬੱਚੀਆਂ ਹੁਣ ਜਨਮ ਲੈਂਦੀਆਂ ਹੈ ਜਾਂ ਮਤਲਬ ਜਿਨ੍ਹਾਂ ਦਾ ਵਿਆਹ ਹੋਣਾ ਹੈ, ਤਿੰਨ ਕਹਿੰਦੇ ਤੁਸੀਂ ਤਿੰਨ ਮਹੀਨੇ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਲਾਸਟ ਸਵਾਲ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇਕਰ ਉਹ ਇਸ ਸੰਸਥਾ ਦੇ ਵਿੱਚ ਸਾਢੇ ਪੰਜ ਸੌ ਰੁਪਏ ਦਾ ਡੋਨੇਸ਼ਨ ਦਿੰਦੇ ਆ, ਤਾਂ ਨਾਲੇ ਜਿਵੇਂ ਆਪਾਂ ਗੱਲ ਕਰੀਏ, ਉਹਨਾਂ ਦਾ ਵੀ ਅੱਜ ਦੇ ਟਾਈਮ ਦੇ ਵਿੱਚ ਦਸਵੰਧ ਨਿਕਲਦਾ ਹੈ। ਉਹਨਾਂ ਦਾ ਜੋ ਸਾਢੇ ਪੰਜ ਸੌ ਦੀ ਪੇਮੈਂਟ ਦਿੱਤੀ ਹੋਈ ਹੈ, ਉਹ ਹੋਰ ਬੱਚਿਆਂ ਦੇ ਮੈਰਿਜ ਤੇ ਤੇ ਜਨਮ ਤੇ ਕੰਮ ਆਉਂਦੀ ਹੈ। ਉਸੇ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚ ਜਦੋਂ ਬੱਚੇ ਦੀ ਮੈਰਿਜ ਹੋਏਗੀ ਜਾਂ ਬੱਚੇ ਦਾ ਜਨਮ ਹੋਏਗਾ, ਤਾਂ ਉਹਨਾਂ ਦੀ ਐਜ ਏ ਉਪਹਾਰ ਜਾਂ ਚੈੱਕ ਦੇ ਰੂਪ 'ਚ ਹੈਲਪ ਕੀਤੀ ਜਾਏਗੀ।
ਬਿਲਕੁਲ, ਸਾਡੇ ਨਾਲ ਜੋ ਚੈੱਕ ਲਿਆ ਜਿਨ੍ਹਾਂ ਨੇ, ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਚੈੱਕ ਹੀ ਨਹੀਂ ਲਿਆ ਜੀ, ਚੈੱਕ ਜਿਹਨੇ ਲਿਆ। ਹਾਂਜੀ, ਅਹ ਕੀ ਨਾਂ ਹੈ ਤੁਹਾਡਾ? ਤੁਸੀਂ ਚੈੱਕ ਮਿਲਿਆ, ਕਿਸ ਤਰ੍ਹਾਂ ਚੈੱਕ ਮਿਲਿਆ, ਕੀ ਨਾਂ ਹੈ ਜੀ?
ਮੇਰਾ ਨਾਮ ਮਹਿੰਦਰਜੀਤ ਕੌਰ ਹੈ ਜੀ। ਮੈਂ ਇੱਕ ਬੇਟੀ ਦਾ ਭਰਿਆ ਸੀ, ਫਾਰਮ ਭਰਿਆ ਸੀ, ਸਾਢੇ ਪੰਜ ਸੌ ਰੁਪਈਆ ਲਾ ਕੇ, ਉਹਦਾ ਨੱਬੇ ਦਿਨ ਬਾਅਦ ਮੈਰਿਜ ਸੀ। ਆ ਉਹਨਾਂ ਦਾ ਚੈੱਕ ਪ੍ਰੋਵਾਈਡ ਕੀਤਾ ਮੈਂ ਮੈਡਮ ਤੋਂ ਜੀ।
ਹਾਂਜੀ। ਅਹ ਇਹਦਾ ਮਤਲਬ ਜੀ ਪਿਛਲੇ ਕਿੰਨੇ ਚਿਰ ਤੋਂ ਤੁਸੀਂ ਮਤਲਬ ਇਹਦੇ ਨਾਲ ਜੁੜੇ ਹੋ ਤੇ ਕਿੰਨੇ ਚੈੱਕ ਤੁਸੀਂ ਉਹ ਦੇਤੇ ਇਹਨਾਂ ਨੂੰ?
ਮੈਂ ਤਾਂ ਪੰਦਰਾਂ ਵੀਹ ਕੁ ਦਿਨਾਂ ਤੋਂ ਹੀ ਜੁੜੀ ਹਾਂ ਜੀ ਇਹਨਾਂ ਨਾਲ।
ਹਾਂਜੀ।
ਤੇ ਇਹ ਚੈੱਕ ਫਾਰਮ ਭਰੇ ਹੋਏ ਸੀਗੇ ਇਹ, ਫਿਰ ਇਹਨਾਂ ਨੇ ਮੈਨੂੰ ਨੱਬੇ ਦਿਨਾਂ ਬਾਅਦ ਉਹਦਾ ਬੇਟੀ ਦਾ ਚੈੱਕ ਦਿੱਤਾ ਜੀ।
ਬਿਲਕੁਲ, ਸਾਡੇ ਨਾਲ ਹੋਰ ਵੀ ਮੈਡਮ ਇੱਧਰ ਮੌਜੂਦ ਨੇ। ਹਾਂਜੀ ਮੈਡਮ, ਤੁਹਾਡਾ?
ਸੁਖਪ੍ਰੀਤ ਕੌਰ ਜੀ।
ਹਾਂ, ਕਿੱਥੋਂ ਆਏ ਹੁਣ?
ਗਿਆਨੀ ਤੋਂ ਹੀ।
ਕਿੰਨਾ ਚਿਰ ਹੋ ਗਿਆ ਮੈਡਮ ਕੰਮ ਕਰਦੇ ਨੂੰ?
ਮੈਨੂੰ ਨੌਂ ਮੰਥ ਹੋ ਗਏ।
ਤੇ ਕੀ ਕਹਿਣਾ, ਕਿੰਨੇ ਕੁ ਤੁਸੀਂ ਇਹ ਤੋਂ ਪਹਿਲਾਂ ਚੈੱਕ ਦਵਾ ਦੇ?
ਸਰ, ਹਜੇ ਫਸਟ ਚੈੱਕ ਤਾਂ ਇੱਕੋ ਹੀ ਹੈ ਜੀ, ਹਜੇ ਉਹ ਆਉਣਾ ਗਾ। ਉਹ ਛੱਬੀ ਤਰੀਕ ਦੀ ਮੈਰਿਜ ਆ ਉਹ ਬੇਟੀ ਦੀ, ਹੁਣੀ ਭੇਜਿਆ ਗਾ ਜੀ। ਤੇ ਡਾਕੂਮੈਂਟ ਜਿਹੜੇ ਵੀ ਉਹਨਾਂ ਨੂੰ ਚਾਹੀਦੇ ਸੀ, ਜ਼ਰੂਰੀ ਸੀ, ਰਿਸਿਪਟ ਨਾਲ ਲਾਉਣੇ ਸੀਗੇ, ਤੇ ਉਹ ਹੁਣ ਉਹ ਚੈੱਕ ਬਣ ਕੇ ਆਉਣਾ ਜੀ ਉੱਪਰੋਂ ਜੀ।
ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇਹ ਫਰਾਡ ਨਹੀਂ, ਆਮ ਤੌਰ ਤੇ ਲੋਕ ਵਿਸ਼ਵਾਸ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਵੀ ਜਿਸ ਜਿਸ ਤਰ੍ਹਾਂ ਕਈ ਕੰਪਨੀਆਂ ਨੇ ਵੀ ਫਰਾਡ ਕਰਿਆ ਹੈਗਾ, ਵੀ ਉਹਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂਗਾ। ਸਾਡੀ ਜਿਹੜੀ ਸੰਸਥਾ ਹੈਗੀ, ਬਿਲਕੁਲ ਇੱਕ ਨੰਬਰ ਦੇ ਵਿੱਚ ਹੀ ਕੰਮ ਕਰਦੀ ਆ। ਸਿਰਫ ਇੱਕ ਵਾਰ ਹੀ ਸਾਢੇ ਪੰਜ ਸੌ ਰੁਪਏ ਡਿਪੋਜ਼ਿਟ ਕਰਨਾ ਪੈਂਦਾ ਹੈਗਾ ਤੇ ਜਿਸ ਦੇ ਅਧੀਨ ਰਿਸਿਪਟ ਦੇ ਹਿਸਾਬ ਨਾਲ ਹੀ ਬੱਚੀ ਨੂੰ ਪੈਸੇ ਆਉਂਦੇ, ਕੋਈ ਫਰਾਡ ਨਹੀਂ ਹੈਗਾ ਇਹਦੇ ਵਿੱਚ। ਇੱਕ ਲੱਖ ਰੁਪਏ ਤੱਕ ਸੰਸਥਾ ਵੱਲੋਂ ਪੇਮੈਂਟ ਕਰੀ ਜਾਂਦੀ ਹੈ, ਰਿਸਿਪਟ ਦੇ ਹਿਸਾਬ ਨਾਲ ਹੀ ਪੈਸੇ ਮਿਲਦੇ ਨੇਗੇ ਤੇ ਨੱਬੇ ਦਿਨ ਜ਼ਰੂਰੀ ਨੇਗੇ ਤੇ ਨੱਬੇ ਦਿਨਾਂ ਬਾਅਦ ਗਿਆਰਾਂ ਸੌ ਰੁਪਏ ਦਾ ਚੈੱਕ ਮਿਲਦਾ ਜੀ।
ਬਿਲਕੁਲ, ਇਹ ਸਨ ਪੇ ਟੂ ਪੇ ਸਕੀਮ ਦੇ। ਹਾਂਜੀ, ਤੁਸੀਂ ਤੁਹਾਨੂੰ ਵੀ ਚੈੱਕ ਹੈ ਜੀ?
ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਕੌਰ, ਪਿੰਡ ਮੇਰਾ ਦਾਦੂ ਹੈ ਜੀ। ਮੈਂ ਸੱਤ ਮਹੀਨਿਆਂ ਤੋਂ ਜੁੜੀ ਹਾਂ ਜੀ ਇਹਨਾਂ ਨਾਲ, ਇਸ ਸੰਸਥਾ ਦੇ ਵਿੱਚ ਜੁਆਇਨ ਕੀਤਾ ਹੈ। ਪੰਜ ਛੇ ਚੈੱਕ ਦਵਾ ਚੁੱਕੇ ਜੀ, ਬਾਕੀ ਗਿਫਟ ਆ ਰਹੇ ਆ ਜਿਵੇਂ ਪੱਖਾ, ਅ, ਇੱਕ ਮਿਕਸੀ ਹੈ, ਇੱਕ ਪ੍ਰੈਸ ਹੈ ਜੀ, ਉਹ ਮੈਨੂੰ ਇਹ ਦੇ ਰਹੇ ਆ ਮੈਡਮ। ਮੈਂ ਜਾ ਕੇ ਜਿਨ੍ਹਾਂ ਤੋਂ ਫਾਰਮ ਭਰਵਾਏ ਸੀ ਉਹਨਾਂ ਨੂੰ ਦੇਣੇ ਆ ਜੀ। Thank
ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਮਤਲਬ ਇਹ ਜੁੜਨ ਵੀ ਤੁਹਾਡੇ ਨਾਲ ਕਿਸ ਤਰ੍ਹਾਂ ਮਤਲਬ?
ਹਾਂਜੀ, ਇਹ ਲੋਕਾਂ ਨੂੰ ਜੁੜਨਾ ਚਾਹੀਦਾ ਜੀ, ਬੱਚਿਆਂ ਨੂੰ, ਬੱਚਿਆਂ ਦੇ ਫਾਰਮ ਜ਼ਰੂਰ ਫਿਲ ਕਰਨੇ ਚਾਹੀਦੇ ਆ। ਇਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ, ਸਾਢੇ ਪੰਜ ਸੌ ਰੁਪਏ ਭਰਨਾ ਇੱਕ ਵਾਰ, ਕੋਈ ਖਾਸ ਗੱਲ ਨਹੀਂ ਹੈਗੀ ਜੀ। ਆਉਂਦੇ ਜ਼ਰੂਰ ਆ ਡਬਲ ਕਰਕੇ। ਤਿੰਨ ਮਹੀਨਿਆਂ ਬਾਅਦ ਵੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਤਿੰਨ ਮਹੀਨੇ ਬਾਅਦ ਡਬਲ ਪੈਸੇ ਮਿਲਦੇ ਹੀ ਮਿਲਦੇ ਆ ਜੀ। ਆਹ ਦੋ ਚੈੱਕ ਆ ਜੀ ਸਾਡੇ ਕੋਲ, ਇਹ ਵੀ ਅਸੀਂ ਦੇਣੇ ਆ ਔਰ ਨਾਲ ਇਹਨਾਂ ਨੇ ਸਾਨੂੰ ਗਿਫਟ ਦਿੱਤੇ, ਉਹ ਵੀ ਜਾ ਕੇ ਅਸੀਂ ਪਿੰਡ ਵਿੱਚ ਵੰਡਣੇ ਹੀ ਹੈ।
ਬਿਲਕੁਲ, ਇਹ ਸਨ ਪੇ ਟੂ ਪੇ ਵਾਲੇ ਸਕੀਮ ਵਾਲੇ ਜੋ ਮੈਂਬਰ ਹੈ ਜੇ ਮਤਲਬ ਜਾਂ ਇਹਨਾਂ ਦੇ ਆਪਾਂ ਕਹਿ ਸਕਦੇ ਹਾਂ ਮੁਲਾਜ਼ਮ ਸਨ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜੋ ਅ, ਲੜਕੀਆਂ ਨਵ ਜੰਮੀਆਂ ਨਵ ਜ- ਬੱਚੀਆਂ ਜੰਮ ਜੰਮਦੀਆਂ, ਅ, ਬੇਟੀ ਬਚਾਓ ਬੇਟੀ ਮੁਹਿੰਮ ਤੱਕ ਜੋ ਕੇਂਦਰ ਸਰਕਾਰ ਨੇ ਸਕੀਮ ਸ਼ੁਰੂ ਕਰੀ ਹੈ, ਉਹਦੇ ਨਾਲ ਤੁਹਾਨੂੰ ਜੁੜਨਾ ਚਾਹੀਦਾ ਤੇ ਇਹਦੇ ਲਈ ਤੁਹਾਨੂੰ ਕੁੜੀਆਂ ਨੂੰ, ਨਵ ਜੰਮੀਆਂ ਨੂੰ ਜਿਹੜਾ ਅ, ਮਤਲਬ ਲਾਭ ਹੈ ਜਿਹੜਾ ਉਹ ਅਵੱਸ਼ ਮਿਲੂਗਾ। ਕੈਮਰਾਮੈਨ ਕਮਲ ਦੇ ਨਾਲ ਲਖਵਿੰਦਰ ਸ਼ਰਮਾ।